ਆਹ ਦੇਖੋ ਜੀ, ਦੇਸੀ ਇੰਜੀਨੀਅਰ ਜੱਟ ਨੇ ਕਿਸਾਨਾਂ ਲਈ ਇੱਕ ਨਵੀਂ ਮਸ਼ੀਨ ਤਿਆਰ ਕਰਤੀ। ਜਿੱਥੇ ਕਿਸਾਨ ਨੂੰ ਲੱਖ ਦੋ ਲੱਖ ਦਾ ਖਰਚਾ ਪੈਂਦਾ ਸੀ, ਉਹ ਲੱਖ ਦੋ ਲੱਖ ਕਿਸਾਨ ਦੀ ਹੁਣ ਜੇਬ ਦੇ ਵਿੱਚ ਪੈਣ ਲੱਗ ਜਾਊਗਾ, ਬਚਤ ਹੋਣ ਲੱਗ ਜੂ, ਮੰਨ ਕੇ ਜ਼ਮੀਨ ਦੇ ਵਿੱਚ ਦੁੱਗਣੀ ਬਚਤ ਹੋਣ ਲੱਗ ਜੂ। ਇਹ ਇੰਜੀਨੀਅਰ ਜੱਟ ਨੇ ਜਿਹੜੀ ਨਵੀਂ ਮਸ਼ੀਨ ਤਿਆਰ ਕੀਤੀ ਹੈ, ਆਪਾਂ ਪੂਰੀ ਗੱਲਬਾਤ ਕਰਦੇ ਹਾਂ ਵੀ ਕਿਹੜੀ ਮਸ਼ੀਨ ਹੈ, ਕੀ ਇਹ ਕੰਮ ਕਰਦੀ ਹੈ। ਇਹ ਮਸ਼ੀਨ ਜਿਵੇਂ ਕੈਨੇਡਾ 'ਚ ਮੰਗਾਈ ਕਿਸੇ ਵੀਰ ਨੇ, ਹਨਾ ਜੀ?
ਹਾਂਜੀ ਹਾਂਜੀ।
ਤੇ ਇਹ ਹਜੇ ਕਿਸਾਨਾਂ ਨੂੰ ਸਮਝ ਆ ਨਹੀਂ ਰਹੀ ਵੀ ਹੈ ਕੀ ਮਸ਼ੀਨ ਹੈ, ਕਾਹਦੇ ਲਈ ਬਣਾਈ ਗਈ ਜੀ?
ਹਾਂਜੀ ਹਾਂਜੀ। ਆਪਾਂ ਟਮਾਟਰ ਦੀ ਹੋ ਗਈ, ਬਤਾਊਆਂ ਦੀ ਹੋ ਗਈ, ਗੋਭੀ ਦੀ ਹੋ ਗਈ ਜਾਂ ਪਿਆਜ਼ ਦੀ ਹੋ ਗਈ।
ਹਾਂਜੀ, ਹੂੰ ਹੂੰ
ਪਿਆਜ਼ ਦੀ ਆਪਾਂ ਜਿਵੇਂ ਪੌਦ ਤਿਆਰ ਕਰਦੇ ਹਾਂ, ਉਹਦੇ ਵਾਸਤੇ ਆਪਾਂ ਨੂੰ ਲੇਬਰ ਬਹੁਤ ਲੱਗਦੀ ਹੈ।
ਹੂੰ
ਇੱਕ ਪਿਆਜ਼ ਦੇ ਬੀਜ ਬੜੇ ਮਹਿੰਗੇ ਹੁੰਦੇ ਆ। ਜਦੋਂ ਆਪਾਂ ਬੈੱਡ 'ਤੇ ਨਹੀਂ ਬੀਜਦੇ, ਲੇਵਲ 'ਤੇ ਬੀਜਦੇ ਹਾਂ, ਜਦੋਂ ਪਾਣੀ ਲੱਗਦਾ ਤਾਂ ਬੀਜ ਹਲਕੇ ਹੁੰਦੇ ਨੇ, ਇੱਕ ਤਰ ਗਏ ਜਾਂ ਇਕੱਠੇ ਹੋ ਗਏ, ਹੱਥ ਨਾਲ ਆਪਾਂ ਛੱਟਾ ਦਿੰਦੇ ਹਾਂ, ਕਿਤੇ ਜ਼ਿਆਦਾ ਹੋ ਗਏ, ਕਿਤੇ ਘੱਟ ਹੋ ਗਏ, ਇੱਕ ਸਾਰ ਨਹੀਂ ਛੱਟਾ ਆਉਂਦਾ।
ਹਾਂਜੀ, ਹੂੰ ਹਾਂਜੀ,
ਇਸ ਵਾਸਤੇ ਆਪਾਂ ਮਸ਼ੀਨ ਤਿਆਰ ਕਰੀ ਵੀ ਆਪਾਂ ਅੱਗੇ ਬੈੱਡ ਬਣਾਉਣਾ ਮਸ਼ੀਨ ਨੇ ਆਪੇ ਹੀ।
ਠੀਕ ਹੈ ਜੀ। ਹੂੰ
ਬੈੱਡ ਦੇ ਉੱਪਰ ਉਹਨੇ ਲੇਵਲ ਕਰ ਦੇਣਾ ਬੈੱਡ ਨੂੰ, ਉਸ ਤੋਂ ਬਾਅਦ ਬੀਜ ਪਾ ਦੇਣਾ।
ਹਾਂਜੀ, ਹੂੰ
ਬੀਜ ਤੋਂ ਬਾਅਦ ਇਹ ਟੈਂਕੀ ਹੈਗੀ ਰਾਖ ਪਾਉਣ ਵਾਸਤੇ।
ਹੂੰ ਆਹ ਇਹ ਪਿਆਜ਼ ਦਾ ਬੀਜ ਹੈ ਨਾ?
ਹਾਂ, ਪਿਆਜ਼ ਦਾ ਬੀਜ।
ਆਹ ਪਿਆਜ਼ ਦਾ ਬੀਜ ਟੈਂਕੀ ਦੇ ਵਿੱਚ ਹੈ ਤੇ ਇਹ ਉੱਪਰ ਰੱਖ ਪਾਊਗੀ।
ਹਾਂਜੀ, ਇਹ ਪਹਿਲਾਂ ਬੀਜ ਡਿੱਗ ਪੈਣਾ, ਉਸ ਤੋਂ ਬਾਅਦ ਰਾਖ ਡਿੱਗ ਪੈਣੀ।
ਹਾਂਜੀ, ਇਹ ਇਹ ਛਾਂ ਕੇ ਵੀ ਡਲ ਡਲ ਨਿਸ਼ਾਨ ਵਾਸਤੇ।
ਹਾਂਜੀ, ਇਹ ਡਲੀ ਛਾਣਨ ਵਾਸਤੇ ਆਪਾਂ ਜਦੋਂ ਭਰਨੀ ਟੈਂਕੀ, ਉਸ ਤੋਂ ਬਾਅਦ ਜਿਹੜੀ ਰਾਖ ਡਿੱਗ ਪਈ, ਉਸ ਤੋਂ ਬਾਅਦ ਪਿੱਛੇ ਰੂਲਰ ਫੇਰ ਇਹਨੇ ਬੀਜ ਨੂੰ ਤੇ ਰਾਖ ਨੂੰ ਫਿਰ ਜ਼ਮੀਨ ਦੇ ਨਾਲ ਟੱਚ ਕਰ ਦੇਣਾ।
ਹਾਂਜੀ, ਹੂੰ
ਇਹਨੇ ਆਪਦੇ ਭਾਰ ਤੇ ਚੱਲਣਾ ਹੈ,
ਠੀਕ ਹੈ। ਹੂੰ ਐਡਜਸਟੇਬਲ ਹੋਈ ਜਾਊ ਉਸ ਹਿਸਾਬ ਨਾਲ ਹੀ।
ਇਹਨੇ ਉੱਤੋਂ ਲੇਬਲ ਕਰਦੇ ਜਾਣਾ। ਹਾਂਜੀ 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 ਹਾਂਜੀ।
ਠੀਕ ਹੈ, ਇਹਨੂੰ ਚਲਾ ਕੇ ਦਿਖਾਈਏ ਬਾਈ ਫਿਰ।
ਇਹ ਆਪਣਾ ਛੱਟੇ ਦੇ ਵਿੱਚ ਬੀਜ ਦਊਗੀ ਇਹ, ਤੇ ਬੀਜ ਦੀ ਦੂਰੀ ਆ ਜਿਹੜੀ ਆਪਾਂ ਜਿਵੇਂ ਵੱਧ ਘੱਟ ਕਰਨੀ, ਬੀਜ ਜ਼ਿਆਦਾ ਪਾਉਣਾ ਥੋੜ੍ਹਾ ਪਾਉਣਾ, ਉਹਦੇ ਵਾਸਤੇ ਗੇਅਰ ਦੀ ਐਡਜਸਟਮੈਂਟ ਆ।
ਚਲਾ ਦਿਓ ਜੀ। ਹਾਂਜੀ, ਹੂੰ ਵੀ ਬੰਨਿਆ ਜਾਊ ਉਹਨੇ ਤੇ।
ਹਾਂ, ਉਹਨਾਂ ਗੇਅਰ ਆਪਾਂ ਇਹਨੂੰ ਬੰਨ ਸਕਦੇ ਹਾਂ।
ਠੀਕ ਹੈ ਜੀ। ਤੇ ਇਹ 'ਚ ਲੇਬਰ ਬਹੁਤ ਜ਼ਿਆਦਾ ਬਚੂ ਬਾਈ ਕਿਸਾਨਾਂ ਦੀ।
ਲੇਬਰ ਵੀ ਬਚੂਗੀ, ਇਹਦੀ ਜਿਹੜੀ ਕਪੈਸਿਟੀ ਆ ਕੰਮ ਕਰਨ ਦੀ, ਇੱਕ ਤਾਂ ਉਹ ਆਪਣੀ ਜਿਹੜੀ ਪੌਦ ਦੀ ਪਾਵਰ ਹੈ ਨਾ, ਜਿਵੇਂ ਆਪਾਂ ਪੱਟਦੇ ਹਾਂ ਬਰੀਕ ਹੈ, ਉਹ ਆਪਣੇ ਕੰਮ ਨਹੀਂ ਆਉਂਦੀ, ਆਪਾਂ ਲੇਬਰ ਸੁੱਟੀ ਜਾਂਦੀ।
ਹਾਂਜੀ,
ਜਦੋਂ ਇਹ ਦਾਣਿਆਂ ਦੀ ਦਾਣੇ ਦੀ ਦੂਰੀ ਇੱਕੋ ਜਿੰਨੀ ਹੋਊਗੀ, ਆ ਫੜੀ ਯਾਰ, ਜਦੋਂ ਇੱਕੋ ਜਿੰਨੀ ਦੂਰੀ ਹੋਊ ਦਾਣੇ ਤੋਂ ਦਾਣੇ ਦੀ, ਤੇ ਉਹ ਮੋਟਾ ਤੇ ਮਜ਼ਬੂਤ ਹੋਊਗਾ ਜੋ ਵੀ ਪੌਦਾ ਤਿਆਰ ਹੋਊਗਾ।
ਹੂੰ ਠੀਕ ਹੈ। ਹੂੰ ਹੂੰ ਸਹੀ ਹੈ ਜੀ, ਸਹੀ ਹੈ।
ਜੋ ਸੰਘਣੇ ਹੋ ਜਾਂਦੇ ਉਹ ਕੰਮ ਨਹੀਂ ਕਰਦੇ।
ਹੂੰ ਹੱਥਾਂ ਨਾਲ ਉਹ ਛਿੱਟਾ ਨਹੀਂ ਵੀ ਆਉਂਦਾ ਜੀ।
ਹਾਂਜੀ ਹਾਂਜੀ, ਹੱਥਾਂ ਨਾਲ ਨਹੀਂ ਉਹ ਬਣਦਾ, ਤੇ ਇੱਕ ਸਾਰ ਚੱਲਣਾ ਇਹਨੇ।
ਠੀਕ ਹੈ, ਲੈ ਚਲਾ ਦਿਓ ਬਾਈ ਫਿਰ, ਚਲਾ ਕੇ ਦਿਖਾਉਂਦੇ ਵੀ ਕਿਹੜੇ ਹਿਸਾਬ ਨਾਲ ਬੈੱਡ ਬਣਾਉਂਦੀ ਹੈ, ਵੀ ਕਿਹੜੇ ਹਿਸਾਬ ਨਾਲ ਬੀਜ ਪਾਉਂਦੀ ਹੈ, ਉੱਪਰ ਰਾਖ ਪਾਉਂਦੀ ਹੈ ਤੇ ਪਿੱਛੇ ਫਿਰ ਬੇਲਰ ਚੱਲਦਾ ਹੈ ਨਾ ਜੀ।
ਹਾਂਜੀ ਹਾਂਜੀ।
ਉਹ ਜੀ ਬੈੱਡ ਬਣਦਾ ਦੇਖੋ ਬਾਈ, ਦਾਣਾ ਪ੍ਰੋਪਰ ਓਨਾ ਹੀ ਪਾ ਰਹੀ ਹੈ, ਮਤਲਬ ਜਿੰਨਾ ਬੰਨਿਆ ਹੋਇਆ। ਆਹ ਦੇਖੋ ਵੀ ਦਾਣਾ ਕਿਵੇਂ ਪਾ ਰਹੀ ਹੈ, ਦੇਖੋ ਕੱਲਾ ਕੱਲਾ ਖੰਡਿਆ ਕੇ। ਇਹ ਪਿਆਜ਼ ਦਾ ਬੀਜ ਪਾਇਆ ਹੋਇਆ ਤੇ ਪਿੱਛੇ ਜਿੰਨਾ ਮੰਨ ਕਿ ਜਿਵੇਂ ਰਾਖ ਬੰਨੀ ਹੋਈ ਉਸੇ ਤਰੀਕੇ ਨਾਲ ਰਾਖ ਪਾਉਣ ਲੱਗ ਰਹੀ ਹੈ। ਤੇ ਇਹ ਦਾਣਾ ਜਿੰਨਾ ਮਰਜ਼ੀ ਬੰਨ ਲਓ ਇਹ ਤੇ।
ਵੀ ਇਹ ਹਾਂਜੀ ਹਾਂਜੀ, ਇਹ ਤਾਂ ਆਪਾਂ ਅੱਗੋਂ ਦੇਖ ਸਕਦੇ ਹਾਂ ਇਹਨੂੰ, ਆ ਬੀਜ ਜਾ ਰਿਹਾ ਨਾ ਥੱਲੇ ਉੱਪਰੋਂ, ਇਹ ਇੱਕ ਸਾਰ ਦਾਣਾ ਚੱਲਣਾ ਇਹਦੇ ਨਾਲ।
ਹਾਂਜੀ, ਹੂੰ ਠੀਕ ਹੈ, ਦਾਣਾ ਇੱਕ ਸਾਰ ਪਊਗਾ ਜੀ। ਠੀਕ ਹੈ।
ਹਾਂਜੀ ਹਾਂਜੀ, ਉਹ ਫਿਰ ਆਪਣੇ ਜਿਹੜੇ ਪੌਦੇ ਤੋਂ ਪੌਦੇ ਦੂਰੀ ਇੱਕ ਸਾਰ ਹੋਵੇਗੀ।
ਹੂੰ ਪੌਦਾ ਉਨੀ ਜ਼ਿਆਦਾ ਸੋਹਣੀ ਤਿਆਰ ਕਰਦਾ ਜੀ। ਮਤਲਬ ਇਹ ਇਹ ਜਿਹੜਾ ਪਲਾਂਟਰ ਦੀ ਕੀ ਖਾਸੀਅਤ ਹੈ, ਜਿਹੜੀ ਇਹਦੀ ਪਨੀਰੀ ਹੋਊਗੀ ਆਮ ਪਨੀਰ ਨਾਲ ਬਹੁਤ ਜ਼ਿਆਦਾ ਜਿਹੜੀ ਵਧੀਆ ਪਨੀਰੀ ਹੋਊਗੀ। ਪਲਾਂਟਰ ਦੇਖ ਰਹੇ ਆਪਾਂ ਜੀ, ਇਹਦੇ ਵਿੱਚ ਹੁਣ ਜਿਵੇਂ ਕਮੀ ਤਾਂ ਕੋਈ ਲੱਗਦੀ ਨਹੀਂ, ਹਨਾ?
ਹਾਂਜੀ
ਬੈੱਡ ਵੀ ਪ੍ਰੋਪਰ ਬਣਾ ਰਿਹਾ ਤੇ ਮਗਰੋਂ ਬੇਲਰ ਵੀ ਪੂਰਾ ਮੰਨ ਲਓ ਕਿ ਸਹੀ ਚੱਲ ਰਿਹਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਆਹ ਦਾਣਾ ਦੇਖੋ ਵੀ ਨੇੜੇ ਲੱਗਦਾ ਹੈ ਦਾਣਾ, ਜਦੋਂ ਆਹ ਦੂਰੀ ਤੇ ਦਾਣਾ ਹੋਊਗਾ ਨਾ, ਪਨੀਰੀ ਬਹੁਤ ਜ਼ਿਆਦਾ ਸੋਹਣੀ ਤਿਆਰ ਹੋਣੀ।
ਹਾਂਜੀ ਹਾਂਜੀ ਇਹ ਆਪਾਂ, ਹਾਂਜੀ, ਇਹ ਇੱਕ ਤਾਂ ਆਪਣੇ ਜਦੋਂ ਆਪਾਂ ਜਿੰਨੇ ਦਾਣੇ ਵਧਾਉਣੇ ਆ, ਇਹਨੂੰ ਗੇਅਰ ਆ, ਉਹਨਾਂ ਆਪਾਂ ਵੱਧ ਕਰ ਸਕਦੇ ਆ।
ਹਾਂਜੀ। ਹੂੰ। ਠੀਕ ਹੈ।
ਜਿੰਨਾ ਸੰਘਣਾ ਕਰਨਾ ਇਹਨੂੰ ਚਾਰ ਗੇਅਰ ਨੇ, ਜਿੰਨਾ ਵਿਰਲਾ ਕਰਨਾ ਆਪਾਂ ਵਿਰਲਾ ਕਰ ਸਕਦੇ ਆ।
ਹੂੰ। ਠੀਕ ਹੈ, ਉਹ ਕਿਸਾਨ ਆਪਦੇ ਹਿਸਾਬ ਨਾਲ ਤਿਆਰ ਕਰ ਸਕਦਾ।
ਹਾਂਜੀ ਹਾਂਜੀ, ਜਿੰਨਾ ਆਪਾਂ ਸੰਘਣਾ ਬਹੁਤ ਕਰਨਾ ਉਹਨਾਂ ਨੂੰ ਤੇਜ਼ ਕਰਾਂਗੇ ਤੇ ਉਹ ਬੀਜ ਉੱਥੋਂ ਵੱਧ ਜਾਣਾ ਤੇ ਚੱਲੂਗਾ ਐਵੇਂ।
ਹਾਂਜੀ। ਠੀਕ ਹੈ, ਜਿਵੇਂ ਜਗ੍ਹਾ ਉੱਚੀ।
ਤੁਸੀਂ ਦੇਖੋ, ਜਿੰਨਾ ਇੱਥੇ ਦੇਖ ਰਹੇ ਆ ਆਪਾਂ, ਉਨਾ ਹੀ ਇਸ ਪਾਸੇ ਦੇਖ ਰਹੇ ਆ।
ਹਾਂਜੀ। ਹੂੰ। ਨਹੀਂ, ਮੈਂ ਇਹ ਕਹਿ ਲੱਗਾ ਸੀ ਜਗ੍ਹਾ ਜਿੱਥੇ ਉੱਚੀ ਨੀਵੀਂ ਆਏ ਜੀ, ਫੇਰ ਜੀ ਇਹ ਆਪੇ ਐਡਜਸਟ ਕਰੂਗਾ।
ਐ ਨਹੀਂ ਵੀ ਕਿਤੇ ਵੱਧ ਘੱਟ ਹੋਊਗਾ। ਹਾਂਜੀ ਹਾਂਜੀ ਹਾਂਜੀ, ਇਹਨੂੰ ਡਬਲ ਟਾਇਰ ਨੇ, ਵੇਖੋ ਦੋਨੋਂ ਸਾਈਡ ਤੇ, ਕਿਤੇ ਮਿਸਿੰਗ ਨਹੀਂ ਆਊਗੀ।
ਠੀਕ ਹੈ ਉੱਥੇ। ਹਾਂਜੀ। ਹੂੰ।
ਨਹੀਂ ਤਾਂ ਇੱਕ ਟਾਇਰ ਹੁੰਦਾ ਉਹ ਸਲਿੱਪ ਕਰਦਾ ਕਿ ਆਪਾਂ ਦੇਖਿਆ ਦੋਨੋਂ ਸਾਈਡ ਟਾਇਰ ਲਾਏ ਨੇ।
ਹੂੰ। ਆਹ ਦੇਖੋ ਜਗ੍ਹਾ ਇੱਧਰ ਜਿਵੇਂ ਥੋੜੀ ਜਿਹੀ ਉੱਚੀ ਸੀ, ਇੱਧਰ ਨੀਵੀਂ ਸੀ ਜਗ੍ਹਾ ਇਹਨੇ, ਪਰ ਬਿਜਾਈ ਪ੍ਰੋਪਰ ਕੀਤੀ ਹੈ, ਉਸੇ ਤਰ੍ਹਾਂ ਹੀ ਜਿਹੜਾ ਰੋਲਰ ਵੀ ਪ੍ਰੋਪਰ ਚੱਲ ਰਿਹਾ।
ਹਾਂਜੀ ਹਾਂਜੀ, ਹੁਣ ਜਿਵੇਂ ਬੈੱਡ ਆ, ਇਹਦੇ ਵਿੱਚ ਜਦੋਂ ਦੂਜਾ ਗੇੜ ਲਾਵਾਂਗੇ ਆਪਾਂ ਬੈੱਡ ਤੇ, ਆਪਣੀ ਜਿਹੜੀ ਪੌਦ ਵੀ ਵਧੀਆ ਤਿਆਰ ਹੋਊਗੀ ਤੇ ਮਰਨ ਦੇ ਚਾਂਸ ਨਹੀਂ ਹੈਗੇ।
ਹਾਂਜੀ। ਹੂੰ।
ਨਹੀਂ ਤਾਂ ਜਦ ਬੈੱਡ।
ਹਾਂਜੀ, ਇਹ ਵੀ ਗੱਲ ਹੈਗੀ ਹੈ। ਤੇ ਹੁਣ ਆਪਾਂ ਗੱਲ ਕਰ ਲਈ, ਇਹ ਤਾਂ ਚੱਲਿਆ ਕੈਨੇਡਾ ਜੀ ਜਿਹੜਾ ਇਹ ਪਲੰਟਰ ਹੈ, ਇਹ ਕਿਸੇ ਵੀਰ ਨੂੰ ਹੁਣ ਪੰਜਾਬ 'ਚ ਵੀ ਚਾਹੀਦਾ ਹੁੰਦਾ, ਕਿਉਂਕਿ ਲੋਕ ਮੰਗ ਕਰਨਗੇ ਉਹਨੂੰ ਵੀਡੀਓ ਦੇਖਣ ਸਾਰ।
ਹਾਂ ਹਾਂਜੀ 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 ਹਾਂਜੀ
ਲੋ ਜਿਹੜੀ ਲੇਬਰ ਬਹੁਤ ਜ਼ਿਆਦਾ ਪੈਂਦੀ ਆ। ਹੁਣ ਆਪਾਂ ਕਿੱਲੇ ਦੀ ਲਾ ਲਈ ਵੀ ਬੀਜਦੇ ਹਾਂ, ਜੇਕਰ ਗੰਢੇ ਦੀ ਪਨੀਰੀ ਬੀਜਦੇ ਹਾਂ, ਉਨੀ ਕਮਾਈ ਨਹੀਂ ਹੁੰਦੀ, ਕਿਉਂਕਿ ਲੇਬਰ ਉਹ 'ਤੇ ਉਨੀ ਹੀ ਲੇਬਰ ਪੈ ਜਾਂਦੀ ਹੈ। ਪਰ ਇਹਨੇ ਲੇਬਰ ਬਹੁਤ ਜ਼ਿਆਦਾ ਬਚਾਉਣੀ ਹੈ।
ਹਾਂਜੀ ਹਾਂਜੀ
ਕਿੰਨੇ ਕੁ ਟਾਈਮ 'ਚ ਡਿਲੀਵਰ ਕਰ ਦੋਗੇ ਅਗਲੇ ਤੱਕ, ਜਿਵੇਂ ਆਰਡਰ ਆ ਗਏ ਆਪਣੇ ਕੋਲ?
ਆਰਡਰ ਤੋਂ ਘੱਟ ਤੋਂ ਘੱਟ ਵੀਹ ਦਿਨ ਬਾਅਦ ਜੀ।
ਵੀਹ ਦਿਨਾਂ ਬਾਅਦ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹ ਚੀਜ਼ ਜੇਕਰ ਮੰਨ ਲਾ ਕਿਸੇ ਵੀਰ ਨੇ ਮੰਗਵਾਉਣੀ ਹੈ ਨਾ, ਪਹਿਲਾਂ ਆਰਡਰ ਦੇਣੇ ਪੈਂਦੇ ਨੇ, ਕਿਉਂਕਿ ਇਹ ਚੀਜ਼ਾਂ ਸੌਖੀ ਨਹੀਂ ਬਣਦੀਆਂ ਨੇ, ਮਿਹਨਤ ਬਹੁਤ ਲੱਗਦੀ ਇਹਨਾਂ ਦੇ ਬਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇਹ ਹੁਣ ਆਪਣਾ ਚੰਗੀ ਤਰ੍ਹਾਂ ਮੰਨ ਲਓ ਕਿ ਹੋ ਚੁੱਕੇ, ਲਾਂਚ ਹੋ ਚੁੱਕੇ।
ਹਾਂਜੀ, ਇਹ ਹੋ ਗਈ ਜੀ।
ਠੀਕ ਹੈ, ਇਹਦਾ ਹੁਣ ਚੱਲਿਆ, ਮਤਲਬ ਆਪਣੇ ਜੇ ਕਿਸੇ ਵੀਰ ਨੇ, ਕਿਸਾਨ ਨੇ ਸੈਂਪਲ ਦੇਖਣਾ ਹੋਵੇ ਇੱਥੇ ਆ ਕੇ,
ਇਹ ਸਿਰਫ ਦੋ ਚਾਰ ਦਿਨ ਹੀ ਆ, ਉਸ ਤੋਂ ਬਾਅਦ ਇਹਨੇ ਚਲੇ ਜਾਣਾ।
ਉਸ ਤੋਂ ਬਾਅਦ ਆਰਡਰ ਤੇ ਬਣੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਬੈੱਡ ਵਾਲਾ ਵੀ ਆ ਗਿਆ, ਪਿਆਜ਼ ਵਾਲਾ ਵੀ ਤੁਹਾਨੂੰ ਦਿਖਾਇਆ ਸੀ ਜਿਹੜਾ ਮਤਲਬ ਕਿ ਪਿਆਜ਼ ਦੀ।
ਉਹ ਲਸਣ ਪਲਾ ਲਿਫਾਫ ਪੋਲੀਥੀਨ ਵਾਲਾ ਮਲਚਿੰਗ ਕਰਕੇ ਉੱਤੇ ਪੋਲੀਥੀਨ ਕਰਦਾ ਜੀ।
ਹੂੰ। ਪਲਾਂਟਰ ਕਿੰਨੇ ਤਰ੍ਹਾਂ ਦੇ ਆਪਣੇ ਕੋਲ ਜੀ?
ਪਲਾਂਟਰ ਆਪਣੇ ਕੋਲੇ ਕਾਫੀ ਤਰ੍ਹਾਂ ਦੇ ਨੇ ਜੀ। ਆਪਣਾ ਜਿਵੇਂ ਪੱਤਾ ਗੋਭੀ ਫਾਰਮਰ ਬੀਜਦੇ ਆ, ਫੁੱਲ ਗੋਭੀ ਬੀਜਦੇ ਆ, ਲਸਣ ਬੀਜਦੇ ਆ, ਲਸਣ ਵਾਲਾ ਪਲਾਂਟਰ ਵੀ ਹੈਗਾ, ਮੱਕੀ ਬੀਜਦੇ ਆ, ਸਰ੍ਹੋਂ ਬੀਜਦੇ ਆ, ਜੋ ਵੀ ਆਈਟਮ ਆ, ਕਸਕਾਸ ਦੇ ਬੀਜ ਤੋਂ ਲੈ ਕੇ ਮੱਕੀ, ਮਟਰ, ਛੋਲਿਆਂ ਤੱਕ ਸਭ ਆਈਟਮ ਬੀਜੀਂਦੀ ਆ।
ਹਾਂਜੀ। ਠੀਕ ਹੈ। ਹੂੰ। ਹੂੰ। ਨੰਬਰ ਚੱਲਦੇ ਵੀਡੀਓ ਵਿੱਚ ਤੇ ਕਾਲ ਕਰ ਲਿਓ, ਕੋਈ ਵੀ ਤੁਹਾਨੂੰ ਇੰਪਲੀਮੈਂਟ ਚਾਹੀਦਾ, ਪਲਾਂਟਰ ਚਾਹੀਦਾ, ਹਰ ਤਰ੍ਹਾਂ ਦੇ ਪਲਾਂਟਰ ਦੇ ਤੁਹਾਨੂੰ ਮਿਲ ਜਾਣਗੇ।
ਹਾਂਜੀ ਹਾਂਜੀ।